लॉ एंड ऑर्डर को डिस्टर्ब नहीं होने देंगे आपने देखा है पुलिस मौके पर मौजूद और है। जब इम, इमिडियटली जब ऐसी हुई हमारी तरफ से इंटरवीन किया गया बीच में बीच में मेरे खुद के द्वारा इंटरवीन किया गया तो इस चीज को है बाकी इसमें जो हम एक बार चेक करवा लेते हैं हम बिल टेक ली इनके पास देखो इसके बारे में जोखनऊ मेरे को इसके बारे में ज्यादा पता नहीं है क्योंकि तो एज ऑफ नाउ क्योंकि हमें इमीडिएटली सूचना मिली थी तो यह फैक्ट्स है ये हम चेक कर लेंगे कि वेदर पार्टी आ... तो सामने ही इन्होंने बोर्ड तोड़ या तो, तो सामने नहीं तो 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 की कोशिश की, की की तो तो तो, रोकने की कोशिश की पर वो नहीं रुके सामने खड़े सामने खड़े से ਇਹ ਇਹ ਬੜਾ ਸਿੰਪਲ ਹੈ ਕਿ ਜਿਹੜੇ ਜਿਹੜੇ ਬੰਦੇ ਜਦੋਂ ਬੜਾ ਦਰਪੋਰ ਥੋੜੇ ਗਏ ਉਸ ਟਾਈਮ ਤੇ ਮੈਂ ਇੰਟਰਵਿਨ ਕੀਤਾ ਹੈਗਾ ਮੈਂ ਖੁਦ ਆ ਕੇ ਇੰਟਰਵਿਨ ਕਰਕੇ ਉਹਨਾਂ ਨੂੰ ਰੋਕਿਆ ਉਹਨਾਂ ਨੂੰ ਸਾਈਡ ਕਰਾਇਆ ਹੈਗਾ ਅਰੇ ਤੇ ਇਹਦੇ ਚ ਬੜਾ ਸਿੰਪਲ ਹੈ ਮਿਲਟਿਕਲੀ ਕਰਵਾਈ ਕੀ ਕਰਨੀ ਲੀਗਲ ਐਕਸ਼ਨ ਲੈਵਾਂਗੇ ਜੋ ਤਣਾਪੁਰਨ ਹੋ ਰਹਾ ਸੀ ਨਹੀਂ ਦੇਖੋ ਜੀ ਐਜ ਆਫ ਨਾਓ ਤੁਸੀਂ ਵੀ ਦੇਖ ਲਓ ਕਿ ਜਦੋਂ ਪੋਸਟ ਟਾਈਮ ਹੈ ਤੁਸੀਂ ਹੁਣ ਵੀ ਦੇਖ ਸਕਦੇ ਹੋ ਜਿਹੜਾ ਵੀਡੀਓ ਡਿਸਕਸ ਹੋ ਗਈ ਹੈਗੀ ਅਸੀਂ ਇਸ ਚੀਜ਼ ਨੂੰ ਬੜੀ ਸੀਰੀਅਸਲੀ ਨਾਲ ਅਸੀਂ ਲੈ ਰਹੇ ਹਾਂਗੇ ਔਰ ਅਸੀਂ ਇਹਨੂੰ ਬੜਾ ਸੀਰੀਅਸ ਨਹੀਂ ਲਾ ਗਮੇਤਾ ਨਾਲ ਲੈ ਕੇ ਜਿਹੜੇ ਵੀ ਸਾਡੇ ਇੱਥੇ ਜਿਹੜੀ ਹੈਗੀ ਸਟੈਟਿਕ ਸਰਵਲੈਂਸ ਥੀਮ ਹੈ ਉਹ ਉਹਦੇ ਅਸੀਂ ਵੀਡੀਓ ਕੈਮਰਸ ਵੀ ਹੈਗੇ ਉਹਨੂੰ ਅਸੀਂ ਚੈੱਕ ਕਰਾ ਕੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਏਗੀ ਅਸੀਂ ਉਹਦੇ ਚ ਕਾਰਵਾਈ ਹੋਗੀ ਬਿਲਕੁਲ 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 ਜੀ ਬਿਲਕੁਲ ਬਿਲਕੁਲ ਐਕਸ਼ਨ ਹੋਏਗਾ ਪਾਰਟੀ ਭਖਤਰੋ ਕੀ ਤਰਫੋਂ ਪ੍ਰੋਟੈਸਟ ਕੀਤਾ ਜਾ ਰਹਾ tha ਲੇਕਿਨ ਇਸ ਦੌਰਾਨ ਦੇਖਾ ਗਿਆ ਹੈ ਕਿ ਉਹਨਾਂ ਨੇ ਸਰਕਾਰੀ ਸੰਪਤੀ ਕੇ ਵੀ ਜੋ ਤੋੜ-ਫੋੜ ਕੀਤੀ ਹੈ ਕੀ ਕਹਿੰਦੇ ਹੋ ਦੇਖੋ ਇਸ ਵਿੱਚ ਬੜਾ ਮੈਂ ਆਪ ਵੀ ਸਭੀ ਲੋਕ ਮੌਜੂਦ تھے ਮੈਂ ਵੀ ਥਾ ਤੋਂ ਇਸ ਵਿੱਚ ਮੈਂ ਕੁਝ ਇਸ਼ਾਰਤੀ ਬੰਦੋਂ ਨੇ ਇੱਕ है तो विल टेक लीगल एक्शन इसमें बड़ा सिंपल है जो भी अगर अगर इस गवर्नमेंट प्रॉपर्टी से रिलेटेड है तो विल टेक लीगल एक्शन इसमें, इसमें बड़ा, बड़ा बड़ा स्पेसिफिक है कि हम किसी भी रूप से हम तो लॉ एंड ऑर्डर को डिस्टर्ब नहीं होने देंगे आपने देखा है पुलिस मौके पे मौजूद है और जब इम, इमिडिएटली जब ऐसी हुई हमारी तरफ से इंटरवीन किया गया बीच में मेरे खुद के द्वारा इंटरव्यून किया गया हाँ। तो इस चीज को है बाकी इसमें जो हम एक बार चेक करवा लेते हैं टेक ले। लागू बिल्टे देखो इसके बारे में हमें जोखनऊ मेरे को इसके बारे में ज्यादा पता नहीं है

ਜਦੋਂ ਬਰਾਦਰ ਕੋਰ ਥੋੜੇ ਗਏ ਉਸ ਟਾਈਮ ਤੇ ਮੈਂ ਇੰਟਰਵੈਨ ਕੀਤਾ ਸੀ ਮੈਂ ਖੁਦ ਆ ਕੇ ਇੰਟਰਵੈਨ ਕਰਦੇ ਉਹਨਾਂ ਨੂੰ ਰੋਕਾਇਆ ਉਹਨਾਂ ਨੂੰ ਸਾਈਡ ਕਰਾਇਆਗਾ ਇਹਦੇ ਚ ਬੜਾ ਸਿੰਪਲ ਹੈ ਬਿਲਕੁਲ ਟੈਕਨੀਕਲ ਨਹੀਂ ਕਰਵਾਈ ਕੀ ਕਰਨੀ ਲੀਗਲ ਐਕਸ਼ਨ ਲੈਵਾਂਗੇ ਜੋ ਤਣਾਪੁਰਨ ਹੋ ਰਿਹਾ ਸੀ ਨਹੀਂ ਦੇਖੋ ਜੀ ਐਜ ਆਫ ਨਾਊ ਤੁਸੀਂ ਵੀ ਦੇਖ ਲਓ ਕਿ ਜਦੋਂ ਪੋਸਟ ਟਾਈਮ ਹੈ ਤੁਸੀਂ ਹੁਣ ਵੀ ਦੇਖ ਸਕਦੇ ਹੋ ਜਿਹੜਾ ਵੀੜਾ ਡਿਸਕਸ ਹੋ ਗਈ ਹੈਗੀ ਅਸੀਂ ਇਸ ਚੀਜ਼ ਨੂੰ ਬੜੀ ਸੀਰੀਅਸਲੀ ਨਾਲ ਅਸੀਂ ਲੈ ਲਏਗੇ ਔਰ ਅਸੀਂ ਇਹਨੂੰ ਬੜਾ ਸੀਰੀਅਸ ਨਹੀਂ ਲਾ ਗਮੇਤਾ ਨਾਲ ਲੈ ਕੇ ਜਿਹੜੇ ਵੀ ਸਾਡੀ ਇੱਥੇ ਜਿਹੜੀ ਹੈਗੀ ਸਟੈਟਿਕ ਸਭ ਨਾਲ ਸਟੇਮ ਹੈ ਉਹ ਉਹਦੇ ਅਸੀਂ ਵੀਡੀਓ ਕੈਮਰਸ ਵੀ ਹੈਗੇ ਉਹਨਾਂ ਨੂੰ ਅਸੀਂ ਚੈੱਕ ਕਰਾ ਕੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਏਗੀ ਅਸੀਂ ਉਹਦੇ ਚ ਕਲਰ ਕਾਰਵਾਈ ਹੋਗੀ ਬਿਲਕੁਲ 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 ਜੀ ਬਿਲਕੁਲ